ਅੱਜ ਗੱਲ ਕਰਦੇ ਹਾਂ manganese sulphate ਬਾਰੇ। ਇਸ ਦਾ ਪੂਰਾ ਵਧੀਆ ਰਿਜ਼ਲਟ ਲੈਣ ਵਾਸਤੇ ਇਸ ਦੀ ਡੋਜ਼ ਕਿੰਨੀ ਪਾਉਣੀ ਚਾਹੀਦੀ, ਮੇਨ ਚੀਜ਼ ਇਸ ਦੀ ਡੋਜ਼ 'ਚ ਉੱਪਰ ਗੱਲ ਆ ਜਾਂਦੀ। ਅਤੇ ਇਸ ਦੀ ਜਿਹੜੀ ਮੇਨ ਡੋਜ਼ ਆ, ਆਮ ਕਰਕੇ ਇਹਦੀ ਕਿੱਲੋ ਡੋਜ਼ ਕਿੱਲੇ ਦੀ ਦੁਕਾਨਦਾਰ ਦੱਸਦਾ ਵੀ ਕਿੱਲੋ ਕਿੱਲੇ ਦੀ ਪਾ ਦਿਓ, ਪਰ ਇੱਥੇ ਆ ਕੇ ਥੋੜ੍ਹਾ ਕੰਮ ਗਲਤ ਹੋ ਜਾਂਦਾ। ਕਿੱਲੋ ਡੋਜ਼ ਇਸਦੀ ਕਿੱਲੇ ਦੀ ਨਹੀਂ ਹੈ, ਕਿੱਲੇ 'ਚ ਆਪਾਂ ਕਿੱਲੋ ਤੋਂ ਵੱਧ ਵੀ ਪਾ ਸਕਦੇ ਹਾਂ, ਉਹ ਆਪਣੇ ਹੁੰਦਾ ਪਾਣੀ 'ਤੇ ਡਿਪੈਂਡ ਕਰਦਾ। ਕਿ ਇਹਦਾ ਵਧੀਆ ਰਿਜ਼ਲਟ ਲੈਣ ਵਾਸਤੇ ਆਪਾਂ manganese sulphate ਦੀ ਡੋਜ਼ 5 ਗ੍ਰਾਮ 1 ਲੀਟਰ ਪਾਣੀ ਦੇ ਹਿਸਾਬ ਦੇ ਨਾਲ ਵਰਤਣੀ ਆ। ਲਾ ਲਓ ਜੇ ਤੁਸੀਂ 100 ਲੀਟਰ ਪਾਣੀ ਵਰਤਦੇ ਆ ਤਾਂ ਇਹਦੀ ਡੋਜ਼ ਅੱਧਾ ਕਿੱਲੋ ਹੋ ਜਾਣੀ। ਜੇ ਆਪਾਂ 200 ਲੀਟਰ ਪਾਣੀ ਸਪਰੇਅ ਕਰਦੇ ਹਾਂ ਤਾਂ ਇਸ ਦੀ ਡੋਜ਼ ਕਿੱਲੋ ਹੋ ਜਾਣੀ ਹੈ। ਉਹ ਆਪਾਂ ਪਾਣੀ ਦੇ ਹਿਸਾਬ ਨਾਲ ਵਰਤਣੀ ਆ। 5 ਗ੍ਰਾਮ ਤੋਂ ਉੱਪਰ ਇਸ ਦੀ ਡੋਜ਼ ਨਹੀਂ ਪਾਉਣੀ ਚਾਹੀਦੀ, ਇਹਦਾ ਬਾਹਲਾ ਵਧੀਆ ਰਿਜ਼ਲਟ ਨਹੀਂ ਮਿਲਦਾ ਫਿਰ। ਜੇ ਆਪਾਂ ਇਹਦਾ ਪੂਰਾ ਟੋਪ ਦਾ ਰਿਜ਼ਲਟ ਲੈਣਾ ਤਾਂ ਇਹਦੀ ਆਪਾਂ 5 ਗ੍ਰਾਮ ਲੀਟਰ ਦੇ ਵਿੱਚ ਡੋਜ਼ ਪਾਉਣੀ ਆ, ਤਾਂ ਆਪਾਂ ਜੇ ਕਿੱਲੋ ਡੋਜ਼ ਪਾਉਣੀ ਆ ਤਾਂ 200 ਲੀਟਰ ਘੱਟੋ ਘੱਟ ਪਾਣੀ ਲੱਗੇ, ਫਿਰ ਇਹਦਾ ਪੂਰਾ ਟੋਪ ਦਾ ਰਿਜ਼ਲਟ ਆਉਂਦਾ। ਅਤੇ ਇਸ ਦੇ ਵਿੱਚ ਮੇਨ ਗੱਲ ਆਉਂਦੀ ਐਡ ਕੀ ਕਰ ਸਕਦੇ ਹਾਂ। ਬਾਕੀ ਐਡ ਕਰਨ ਨੂੰ ਤਾਂ ਇਸ ਵਿੱਚ ਆਪਾਂ ਐਡ ਕਰ ਸਕਦੇ ਹਾਂ ਕਈ ਚੀਜ਼ਾਂ। ਮੇਨ ਗੱਲ ਇਸ ਵਿੱਚ ਹੁਣ ਪਹਿਲੀ ਸਪਰੇਅ ਵਿੱਚ ਇਸ ਵਿੱਚ ਯੂਰੀਆ ਐਡ, ਬਹੁਤ ਵਧੀਆ ਰਿਜ਼ਲਟ ਆਉਂਦਾ ਯੂਰੀਆ ਦਾ। ਯੂਰੀਆ ਐਡ ਕਰ ਸਕਦੇ ਇਸ ਵਿੱਚ 5 ਗ੍ਰਾਮ ਹੀ ਲੀਟਰ ਦੇ ਹਿਸਾਬ ਨਾਲ ਯੂਰੀਆ ਐਡ ਕਰਨਾ ਪਹਿਲੀ ਸਪਰੇਅ ਵਿੱਚ। ਜਿੰਨਾ ਆਪਾਂ ਪਾਣੀ ਵੱਧ ਲਾਉਣਾ, ਓਨਾ ਯੂਰੀਆ ਦੀ ਡੋਜ਼ ਵਧਾ ਸਕਦੇ ਹਾਂ। ਇਹ ਗੱਲ ਆਪਾਂ ਕਰ ਰਹੇ ਪਹਿਲੀ ਸਪਰੇਅ ਵਿੱਚ। ਜਿੱਦਾਂ ਕਿ ਆਪਣੇ ਆਹ ਕਣਕ ਨੂੰ ਘਾਟ ਆਈ ਆ manganese sulphate ਦੀ, ਥੋੜ੍ਹੀ ਪੀਲੀ ਵੀ ਪਈ ਆ, ਅਤੇ ਇਸ ਦੇ ਵਿੱਚ ਆਪਾਂ ਲਾ ਲਓ manganese sulphate ਲੈ ਲਿਆ, ਕਿਲੋ manganese sulphate ਲੈ ਲਿਆ, 2 ਕਿਲੋ ਯੂਰੀਆ ਲੈ ਲਿਆ, ਘੱਟੋ ਘੱਟ 200 ਲੀਟਰ ਪਾਣੀ ਲੱਗੇ, ਇਸ ਤੋਂ ਪਾਣੀ ਘੱਟ ਨਹੀਂ ਲੱਗਣਾ ਚਾਹੀਦਾ। ਜੇ ਆਪਾਂ ਪਾਣੀ ਘੱਟ ਲਾਉਣਾ ਹੈ ਤਾਂ ਉਨੀ ਆਪਾਂ ਡੋਜ਼ ਘਟਾ ਸਕਦੇ ਹਾਂ ਅਤੇ ਸਪਰੇਅ ਦੋ ਕਰ ਸਕਦੇ ਹਾਂ। ਬਹੁਤ ਜ਼ਿਆਦਾ ਟੋਪ ਦਾ ਰਿਜ਼ਲਟ ਆਊਗਾ ਇਸਦਾ। ਇਸ ਦਾ ਮੇਨ ਗੱਲ ਆਪਾਂ ਜਿਹੜਾ ਪਰਖੀ ਹੋਈ ਆ ਵੀ ਜੇ manganese sulphate ਆਪਾਂ 1 ਕਿਲੋ ਡੋਜ਼ ਪਾਉਂਦੇ ਹਾਂ ਅਤੇ ਪਾਣੀ ਘੱਟ ਲਾਉਂਦੇ ਹਾਂ ਅਤੇ ਉਹਦਾ ਬਾਹਲਾ ਜ਼ਿਆਦਾ ਟੋਪ ਦਾ ਰਿਜ਼ਲਟ ਨਹੀਂ ਮਿਲਦਾ। ਥੋੜ੍ਹਾ ਬਹੁਤਾ ਕਿਤੇ ਨਾ ਕਿਤੇ ਜਾ ਕੇ ਸਾਈਡ ਇਫੈਕਟ ਕਰਦੀ ਹੈ ਬੂਟਿਆਂ 'ਤੇ, ਥੋੜ੍ਹਾ ਬਹੁਤਾ ਉਹਦਾ ਰਿਜ਼ਲਟ ਤਾਂ ਆਉਂਦਾ ਪਰ ਥੋੜ੍ਹਾ ਬਹੁਤਾ ਨੁਕਸਾਨ ਵੀ ਹੁੰਦਾ ਉਸ ਨਾਲ। ਅਤੇ ਮੇਨ ਗੱਲ ਇਹਦੀ ਡੋਜ਼ ਆਪਾਂ 5 ਗ੍ਰਾਮ ਲੀਟਰ ਪਾਣੀ ਤੋਂ ਵੱਧ ਨਹੀਂ ਲੈਣੀ। ਜਿੰਨੀ ਆਪਾਂ ਡੋਜ਼ ਵਧਾਉਣੀ ਓਨਾ ਪਾਣੀ ਵਧਾ ਸਕਦੇ ਹਾਂ। ਜੇ ਆਪਾਂ ਅੱਧਾ ਕਿੱਲੋ ਪਾਉਣੀ ਹੈ ਤਾਂ 100 ਲੀਟਰ ਪਾਣੀ, 2 ਕਿੱਲੋ ਪਾਉਣੀ ਹੈ ਤਾਂ 200 ਲੀਟਰ ਪਾਣੀ। ਅਤੇ ਘੱਟੋ ਘੱਟ ਜੇ ਕਿਸੇ ਨੇ ਕਿੱਲੋ ਦੀ ਸਪਰੇਅ ਕਰਨੀ ਹੈ, 150 ਲੀਟਰ ਤੋਂ ਪਾਣੀ ਤਾਂ ਘੱਟ ਨਹੀਂ ਲੱਗਣਾ ਚਾਹੀਦਾ ਬਿਲਕੁਲ ਵੀ। ਅਤੇ ਇਸ ਨਾਲ ਯੂਰੀਆ ਨਾਲ ਇਸਦਾ ਬਹੁਤ ਵਧੀਆ ਮੇਲ ਆ। ਯੂਰੀਆ ਦੇ ਨਾਲ ਦਾਣਿਆਂਦਾਰ ਆਪਾਂ ਬਰੀਕ ਯੂਰੀਆ ਪਾ ਸਕਦੇ ਹਾਂ। ਅਤੇ ਨੈਨੋ ਯੂਰੀਆ ਦੇ ਵਿੱਚ ਕੋਈ ਦਮ ਨਹੀਂ ਹੈਗਾ, ਜਿੱਦਾਂ ਕਿ ਦੁਕਾਨਦਾਰ ਕਹਿ ਦਿੰਦੇ ਆ ਵੀ ਨੈਨੋ ਯੂਰੀਆ ਪਾ ਕੇ ਇਹਦੇ ਨਾਲ ਮੈਗਜ਼ੀਨ ਨਾਲ ਸਪਰੇਅ ਕਰ ਲਿਓ, ਉਹ ਕੋਈ ਵਾਧੂ ਦਾ ਖਰਚਾ ਹੁੰਦਾ। ਨੈਨੋ ਯੂਰੀਆ ਇੱਕ ਵੀ ਪਰਸੈਂਟ ਰਿਜ਼ਲਟ ਨਹੀਂ ਆਉਂਦਾ ਨੈਨੋ ਯੂਰੀਆ ਦਾ ਆਪਣੇ ਹਿਸਾਬ ਨਾਲ। ਬਾਕੀ ਜਿਹਨਾਂ ਦੇ ਆਉਂਦਾ ਹੋਊ ਆਉਂਦਾ ਹੋਊ, ਪਰ ਆਪਣੇ ਹਿਸਾਬ ਨਾਲ ਇੱਕ ਵੀ ਪਰਸੈਂਟ ਨੈਨੋ ਯੂਰੀਆ ਦਾ ਰਿਜ਼ਲਟ ਨਹੀਂ ਹੁੰਦਾ। ਨੈਨੋ ਯੂਰੀਆ ਦੇ ਬਰਾਬਰ ਆਪਾਂ ਦਾਣਿਆਂ ਵਾਲਾ ਯੂਰੀਆ ਬਰੀਕ ਦੀ ਸਪਰੇਅ ਕਰਦੀ, ਉਹ ਰਿਜ਼ਲਟ ਵਧੀਆ ਆਉਂਦਾ। ਨੈਨੋ ਯੂਰੀਆ ਦਾ ਇੱਕ ਵੀ ਪਰਸੈਂਟ ਰਿਜ਼ਲਟ ਆਪਾਂ ਨੂੰ ਨਹੀਂ ਲੱਗਿਆ। ਜਿਨ੍ਹਾਂ ਕਿਸਾਨਾਂ ਦੇ ਖੇਤ ਦੇ ਹਿਸਾਬ ਨਾਲ ਆਉਂਦਾ ਹੋਊ ਉਹ ਤਾਂ ਵੱਖਰੀ ਗੱਲ ਆ, ਆਪਾਂ ਨੂੰ ਨੈਨੋ ਯੂਰੀਆ ਦਾ ਬਿਲਕੁਲ ਰਿਜ਼ਲਟ ਲੱਗਿਆ। ਇੱਕ ਮਹਿੰਗੀ ਬਹੁਤ ਪੈਂਦੀ ਹੈ।
ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ। ਅੱਜ ਆਪਾਂ ਵੀਡੀਓ ਬਣਾਈ ਸੀ manganese sulphate ਦੀ ਸਪਰੇਅ ਆਪਾਂ ਕਿੰਨੀ ਡੋਜ਼ ਪਾਉਣੀ ਆ।